ਮੰਮੀ, ਆ ਦੇਖੀ ਉਲਟਾ ਜਿਹਾ ਹਨਾ, ਸਾਰਾ ਡੇਗਤਾ ਚੁੱਲ੍ਹੇ ਵਾਲਾ ਮੀਂਹ ਜੇ ਨੇ ਹਨਾ।
ਹੋਰ ਪੁੱਤ, ਇਹ ਤਾਂ ਨਾ ਮੈਂ ਤਾਂ ਮਸਾਂ ਉਹ ਖੜਾ ਜਿਹਾ ਕਰਿਆ ਸੀ ਇੱਟਾਂ ਲਾ ਕੇ ਵੀ ਚੱਲ ਅੱਗ ਨਹੀਂ ਇੱਧਰ ਉੱਡੂਗੀ। ਇਹ ਤਾਂ ਸਾਰੀ ਡਿੱਗ ਪਿਆ, ਹੁਣ ਮੈਂ ਤਾਂ ਦੁਬਾਰੇ ਖੇਚਲ ਹੋ ਗਈ ਬਰਾਈ ਕਰਨ ਦੀ।
ਹੋਰ ਦੇਖੀ ਲੈ, ਸਾਰਾ ਡੇਗਤਾ, ਵਧੀਆ ਚਣਿਆ ਹੋਇਆ ਸੀ।
ਨਾ ਜ਼ੁਕਾਮ ਜਿਹਾ ਲਾਈ ਫਿਰਦਾ ਹੈਂ, ਕਣੀਆਂ 'ਚ ਫਿਰੀ ਗਿਆ ਹੋਵੇਗਾ, ਹੈਂ?
ਹੋਰ ਮੰਮੀ, ਕੱਲ੍ਹ ਵਾਲੇ ਮੀਂਹ ਜੇ ਨੇ ਨਾ ਜ਼ੁਕਾਮ ਜਿਹਾ ਕਰਤਾ, ਮੇਰਾ ਤਾਂ ਨੱਕ ਜਿਹਾ ਘੁਟਿਆ ਪਿਆ ਜਮਾ।
ਮੈਂ ਤੈਨੂੰ ਐਂ ਕਹਿੰਦੀ ਸੀ, ਉਹ ਜੌਂਜੇ ਵਾਲੀ ਗੋਲੀ ਪਈ ਹੈਗੀ, ਉਹ ਜ਼ੁਕਾਮ ਨੂੰ ਬਹੁਤ ਚੰਗੀ ਹੈਗੀ, ਉਹ ਜਾ ਕੇ ਲੈ ਲੈ, ਅੰਦਰ ਪਈ ਹੈ।
ਇਹ ਮੰਮੀ, ਮੈਂ ਨਹੀਂ, ਮੈਂ ਤਾਂ ਡਾਕਟਰ ਤੋਂ ਲਿਆਉਂਗਾ ਦਵਾਈ, ਮੈਂ ਨਹੀਂ ਤੇਰੀ ਘਰ ਵਾਲੀ ਦਵਾਈ ਲੈਂਦਾ। ਤੂੰ ਤਾਂ ਉਹਦੀ ਕਹਿ ਦੇਣੀ ਆ, ਉਹ ਪੱਤਾ ਪਿਆ, ਉਹ ਚੋਂ ਗੋਲੀ ਕੱਢ ਲੈ, ਐਂ ਕੱਢ ਲੈ। ਮੈਂ ਨਹੀਂ, ਐ ਨਹੀਂ ਪਤਾ ਉਹਦੀ ਡੇਟ ਟੱਪੀ ਪਈ ਹੋਵੇ, ਹੋਰ ਪਈ ਹੋਵੇ।
ਉਹ ਮੈਂ ਵੀ ਡਾਕਟਰ ਤੋਂ ਲਈ ਆ, ਡੇਟ ਕੋਈ ਟੱਪੀ ਹੋਈ ਨਹੀਂ ਹੈਗੀ ਉਹਦੀ। ਗੱਲ ਨਹੀਂ ਮੰਨਦੇ ਹੈਗੇ ਜਵਾਕ ਜੇ ਦਾ, ਕਹਿੰਦਾ ਮੈਂ ਤਾਂ ਡਾਕਟਰ ਲਿਆਉਂਗਾ, ਵੀ ਉਹ ਵੀ ਉਹ ਡਾਕਟਰ ਦੀ ਆਈ ਹੈ।
ਇਹ ਮੰਮੀ, ਮੈਨੂੰ ਨਹੀਂ ਪਤਾ ਹੈਗਾ, ਤੂੰ ਤਾਂ ਉਹੀ ਮਾਰ ਲੱਗ ਜਾਣੀ ਆਪਦੀਆਂ ਵੀ ਉੱਥੋਂ ਗੋਲੀ ਪਈ ਆ, ਉੱਥੋਂ ਚੱਕ ਲੈ, ਉਹੀ ਰੱਖੀ ਜਾਂਦੀ ਆ ਘਰੇ। ਅੱਛਾ, ਡਾਕਟਰ ਬੌਲੇ ਨੇ ਆਪਦੇ ਊਂ ਦੁਕਾਨਾਂ ਖੋਲੀ ਬੈਠੇ ਨੇ ਤਾਂ ਹਰੇਕ ਗੋਲੀਆਂ ਘਰੇ ਧਰ ਲਈ।
ਨਾ ਮੈਂ ਕੀ ਬੌਲੀ ਆਂ, ਮੈਂ ਵੀ ਉਹ ਤੈਨੂੰ ਕਹਿੰਦੀ ਆ ਵੀ ਮੈਂ ਵੀ ਉੱਥੋਂ ਹੀ ਲਈ ਆ ਡਾਕਟਰ ਤੋਂ, ਉਹ ਜਾ ਕੇ ਲੈ
ਇਹ ਮੈਨੂੰ ਨਹੀਂ ਪਤਾ, ਮੈਂ ਤਾਂ ਡਾਕਟਰ ਤੋਂ ਹੀ ਲਿਆਉਂਗਾ।
ਚੰਗਾ, ਤੇਰੀ ਮਰਜ਼ੀ, ਜਮੀ ਨਹੀਂ ਮੰਨਦੇ ਆ ਜਵਾਕ ਇਹ ਦੇ।
ਅੱਛ ਆਏ ਹਾਏ, ਜ਼ੁਕਾਮ ਜਾਂ ਸਿਰ ਦੁਖਣ ਲੱਗ ਗਿਆ।
ਵੇ ਮੁੰਡਿਆ, ਤਾਂ ਜ਼ੁਕਾਮ ਵਾਲੀ ਉਹ ਜੌਂਜੇ ਵਾਲੀ ਗੋਲੀ ਲੈ ਲਈ ਸੀ?
ਇਹ ਮੰਮੀ, ਮੈਂ ਨਹੀਂ ਲੈਂਦਾ ਹੈਗਾ, ਤੂੰ ਤਾਂ ਮਗਰੇ ਪੈ ਰਹੀ ਐ। ਤੇ ਮੈਂ ਤਾਂ ਡਾਕਟਰ ਦੇ ਜਾਊਂਗਾ, ਮੈਂ ਡਾਕਟਰ ਦੇ ਦਵਾਈ ਲਿਆਉਂਗਾ ਉਹਦਾ।
ਲੈ ਕਹਿੰਦਾ ਮਗਰੇ ਪੈ ਰਹੀ ਐ। ਲੈ ਹੁਣ ਮੈਂ ਤੈਨੂੰ ਚੰਗਾ ਹੀ ਕਹਿੰਦੀ ਆ, ਤੇਰਾ ਜੇ ਹੁਣ ਗੋਲੀ ਲੈ ਲੈਂਦਾ, ਆਰਾਮਦਾਰੀ ਨਾਲ ਪੈ ਜਾਂਦਾ ਤੇ ਸਿਰ ਦੁਖਣ ਹਟ ਜਾਂਦਾ।
ਇਹ ਮੰਮੀ, ਤੈਂ ਤਾਂ ਊਂ ਡੱਬਾ ਭਰ ਕੇ ਲਿਆ ਗੋਲੀਆਂ ਦਾ, ਤੂੰ ਤਾਂ ਆਪੇ ਡਾਕਟਰ ਬਣੀ ਬੈਠੀ ਹੈਗੀ। ਡਾਕਟਰ ਬੌਲੇ ਨੇ ਜਿਹੜੇ ਦੁਕਾਨਾਂ ਖੋਲੀ ਬੈਠੇ ਨੇ, ਉਹ ਆਪੇ ਖੁਰਾਕ ਬਣਾ ਕੇ ਦੇਣਗੇ ਵਧੀਆ, ਜ਼ੁਕਾਮ ਲੋਟ ਆ ਜਾਊਗਾ। ਤੂੰ ਤਾਂ ਆਪੇ ਡਾਕਟਰ ਬਣ ਜਾਨੀ ਆ ਵੀ ਹਾਂ ਮੈਂ ਹੀ ਡਾਕਟਰ ਆਂਗੀ।
ਨਾ ਮੈਨੂੰ ਐ ਦੱਸ ਪੁੱਤ, ਵੀ ਜਦੋਂ ਉਹੀ ਗੋਲੀਆਂ, ਉਹੀ ਤੈਨੂੰ ਦੋ ਪੱਤੇ ਚੱਕ ਕੇ ਉਹ ਡਾਕਟਰ ਤੈਨੂੰ ਫੜਾ ਦੂਗਾ ਤੇ ਨਾਲੇ 60-70 ਰੁਪਈਏ ਕਰ ਦੂਗਾ, ਤੂੰ ਕਾਹ ਤੋਂ ਨਹੀਂ ਗੱਲ ਮੰਨਦਾ ਹੁੰਦਾ ਮੇਰੀ?
ਇਹ ਮੰਮੀ, ਗੱਲ ਮੰਨਣ ਦੀ ਨਹੀਂ ਹੈਗੀ, ਐਡੇ ਐਡੇ ਪੱਤੇ ਧਰਖੇ ਨੇ ਡੱਬਿਆਂ 'ਚ ਲੈ ਲੈ ਕੇ, ਹੁਣ ਕੀ ਪਤਾ ਕਿਹੜੀ ਗੋਲੀ ਕਿਵੇਂ ਊਂ ਚੱਕ ਚੱਕ ਕੇ ਦੇ ਦੇਣੀ ਹੈ, ਤੈਨੂੰ ਕੀ ਪਤਾ ਵੀ ਕਿਹੜੀ ਗੋਲੀ ਕਿਹੜੀ ਹੈਗੀ।
ਅੱਛਾ, ਐ ਕਿਵੇਂ ਬੌਲੀ ਆਂ ਵੀ ਮੈਨੂੰ ਜਮੀ ਨਹੀਂ ਪਤਾ ਕਿ ਬਿਨਾਂ ਪੱਤੇ ਤੋਂ ਮਿਲਣ ਨਹੀਂ ਹੈਗੀ ਗੋਲੀ।
ਚਲ ਡਾਕਟਰ ਦੀ ਪੜ੍ਹਾਈ ਕਰੀ ਹੋਈ ਹੈ ਵੀ ਤੈਨੂੰ ਪਤਾ ਹੈਗਾ।
ਭਾਵੇਂ ਨਾ ਪੜ੍ਹਾਈ ਕਰੀ ਹੈ, ਸਮਝ ਤਾਂ ਹੈਗੀ ਹੀ ਹੈ ਵੀ ਆਹ ਗੋਲੀ ਬੁਖਾਰ ਦੀ, ਆਹ ਜ਼ੁਕਾਮ ਦੀ ਹੈ, ਆਹ ਕਿਵੇਂ ਹੈ। ਹੁਣ ਮੈਂ ਕੀ ਐਡੀ ਮੈਂ ਬੌਲੀ ਨਹੀਂ ਹੈਗੀ ਜਿਹੜਾ ਤੂੰ ਮੈਨੂੰ ਕਹੀ ਜਾਂਦਾ ਗਾ।
ਮੈਨੂੰ ਨਹੀਂ ਪਤਾ, ਮੇਰਾ ਸਿਰ ਦੁਖੀ ਜਾਂਦਾ, ਮੇਰਾ ਹੋਰ ਨਾ ਸਿਰ ਦੁਖਣ ਲਾ ਤੂੰ, ਉਹੀ ਉਹ ਕਰੀ ਜਾਂਦੀ ਹੈਗੀ।
ਦੁਖਣ ਲਾ ਦੀ ਨਾਲੇ ਹੋਰ। ਚੰਗਾ ਫਿਰ ਗੋਲੀ ਤਾਂ ਨਹੀਂ ਲੈਂਦਾ ਹੈਗਾ, ਮੈਂ ਤੈਨੂੰ ਕਾੜਾ ਬਣਾ ਕੇ ਲਿਆਉਣੀ ਆ, ਉਹਦੇ ਨਾਲ ਨਾ ਪੀ ਕੇ ਤੇਰਾ ਸਾਰੇ ਜ਼ੁਕਾਮ ਚੱਕਿਆ ਜਾਊਗਾ, ਦੋ ਘੜੀ ਪੈ ਜੀ।
ਚੱਲ ਲਿਆ ਦੇ ਕਾੜਾ।
ਹਾਂ, ਲਿਆਉਣੀ ਆ ਮੈਂ ਜਾ ਕੇ।
ਆਏ ਹਾਏ, ਲੈ, ਦੁੱਧ ਦਾ ਹਿਸਾਬ ਕਰਾਂ, ਖਾਸੇ ਦਿਨ ਹੋ ਗਏ ਕਰਿਆ ਨਹੀਂ ਹੈਗਾ। ਲੈ, ਪੈਨ ਹੀ ਨਹੀਂ ਹੈਗਾ ਉਰੇ ਤਾਂ।
ਆਹ ਘਰ 'ਚ ਨਾ ਇੱਕ ਜਗ੍ਹਾ ਤੇ ਤਾਂ ਕੋਈ ਚੀਜ਼ ਥਿਆਂਦੀ ਨਹੀਂ ਹੈਗੀ। ਪਿੰਨ ਲੈ ਕੱਲ੍ਹ ਲਿਆ ਕੇ ਧਰਿਆ ਤੀ ਨਵਾਂ ਇਹ 'ਚ ਵੀ ਚੱਲ ਦੁੱਧ ਦਾ ਹਿਸਾਬ ਕਰ ਲਿਆ ਕਰਾਂਗੇ, ਅੱਜ ਫੇਰ ਇਹਦੇ ਵਿੱਚੋਂ ਪਿੰਨ ਲਿਕੜਿਆ ਪਿਆ ਲੈ। ਤੇ ਦੇਖਾਂ ਮੈਂ ਨਹੀਂ ਪਤਾ ਕਿੱਥੇ ਧਰ ਦਿੰਦੀਆਂ ਨੇ, ਨਾ ਵਾਸਤਾ ਸਮਝੇ ਨਹੀਂ ਆਉਂਦੀ। ਲੈ ਕਿਹੜਾ ਸਿਆਬ ਆ, ਲੈ ਆਹ ਪਏ ਨੇ ਤਿੰਨ ਪੱਤੇ। ਤਾਂ ਮੈਨੂੰ ਐ ਨਹੀਂ ਸਮਝ ਆਉਂਦੀ ਮੰਮੀ ਦੀ। ਤੇ ਇਹ ਘਰ ਇੱਕ ਹਸਪਤਾਲ ਹੈ, ਜਿੱਥੋਂ ਦੇਖੋ ਉੱਥੇ ਹੀ ਪੱਤੇ ਥਿਆਂਦੇ ਨੇ, ਜਿੱਥੋਂ ਦੇਖੋ ਉੱਥੇ ਹੀ ਦਵਾਈ ਥਿਆਂਦੀ ਹੈ। ਮੈਨੂੰ ਐ ਨਹੀਂ ਸਮਝ ਆਉਂਦੀ ਇਹ ਪੱਤੇ ਲਿਆ ਕੇ ਗੋਲੀਆਂ ਲਿਆ ਕੇ ਕਰਦੀ ਕੀ ਹੈ। ਲੈ ਇਹ ਮੈਨੂੰ ਪੁੱਛਾ ਇਹ ਕਾਹਦੇ ਲਿਆ ਕੇ ਧਰਖੇ ਨੇ ਇਹਨੇ। ਮੰਮੀ!
ਹਾਂ ਤਾਂ।
ਉਰੇ ਆ।
ਆਉਣੀ ਆ। ਵੇ ਤੂੰ ਹੱਥ ਲੋਲੀਆਂ ਜਿਹੀਆਂ ਮਾਰੀ ਜਾਂਦਾ ਸਾਧ ਕੀ ਬਾਤ ਹੈ ਤੂੰ?
ਮੰਮੀ ਭਾਲਦਾ ਤਾਂ ਤੂੰ ਛੱਡ ਪਰਾਂ, ਮੈਨੂੰ ਐਂ ਦੱਸ ਆਹ ਪੱਤੇ ਕਾਹਦੇ ਲਿਆ ਕੇ ਧਰਖੇ ਨੇ ਤੈਂ?
ਆ ਪੱਤੇ ਵਿੱਚ ਜ਼ੁਕਾਮ ਵਾਲੇ, ਬੁਖਾਰ ਬਖੂਰ ਹੋ ਜਾਂਦੇ, ਮੈਨੂੰ ਲੋੜ ਹੀ ਰਹਿੰਦੀ ਆ ਵੀ ਮੈਂ ਤਾਂ ਲੈ ਕੇ ਤਾਂ ਰੱਖੇ ਨਹੀਂ।
ਲੋੜ ਕਾਹਦੀ ਰਹਿੰਦੀ ਹੈ ਮੰਮੀ? ਬੁਖਾਰ ਹੋਵੇ, ਕੋਈ ਜ਼ੁਕਾਮ ਹੋਵੇ, ਬੰਦਾ ਡਾਕਟਰ ਤੋਂ ਜਾ ਕੇ ਗੋਲੀ ਲਿਆ ਸਕਦਾ ਹੈ। ਤੂੰ ਕਿਉਂ ਡਾਕਟਰ ਬਣੀ ਬੈਠੀ ਹੈ ਘਰੇ?
ਇੱਕ ਟਾਈਮ ਡਾਕਟਰ ਨਾ ਹੋਵੇ ਫੇਰ?
ਇਹ ਬੱਬੀ ਨਾ ਹੋਵੇ ਕੋਈ ਗੱਲ ਨਹੀਂ, ਉਹ ਬਾਅਦ ਦੀ ਗੱਲ ਹੈ। ਤਾਂ ਹੁਣ ਹਰੇਕ ਹੀ ਲਿਆ ਕੇ ਧਰ ਲੈ ਪਟਾਰੀ ਗੋਲੀਆਂ ਦੀ, ਐ ਥੋੜੀ ਹੁੰਦਾ ਹੈਗਾ। ਕੋਈ ਗਲਤ ਚੱਲ ਗਈ ਫੇਰ ਕੀ ਕਰੇਂਗੀ?
ਕੋਈ ਗਲਤੀ ਨਹੀਂ ਚੱਲਦੀ ਹੈਗੀ, ਮੈਨੂੰ ਸਾਰਾ ਪਤਾ, ਮੈਂ ਕੋਈ ਐਡੀ ਬੌਲੀ ਨਹੀਂ ਹੈਗੀ।
ਇਹ ਮੰਮੀ ਬੌਲੀ ਨਹੀਂ ਮੈਂ ਤੈਨੂੰ ਕਹਿੰਦਾ ਵੀ ਬੌਲੀ ਐ ਤੂੰ, ਪਰ ਮੈਂ ਤੈਨੂੰ ਐ ਕਹਿੰਦਾ ਬਿਨਾਂ ਗਿਆਨ ਤੋਂ ਨਹੀਂ ਕੋਈ ਵੀ ਚੀਜ਼ ਰੱਖਣੀ ਚਾਹੀਦੀ।
ਮੈਂ ਗਿਆਨ ਨਾਲ ਹੀ ਲਿਆਉਂਦੀ ਆ। ਫੜਾਓ ਨਾ ਪੱਤੇ, ਜਾ ਪਰਾਂ ਜਾ, ਆਪਣਾ ਕੰਮ ਕਰ ਗਾਹਾਂ ਜਾ ਕੇ।
ਇਹ ਮੈਂ ਤਾਂ ਕੋਈ ਨਹੀਂ, ਮੈਂ ਤਾਂ ਆਪਦਾ ਪਿੰਨ ਲੈਣ ਆਇਆ ਤੀ। ਮੈਨੂੰ ਤਾਂ ਇਹਦੇ ਸਾਹਮਣੇ ਪਈਆਂ ਤੀਆਂ ਉਰੇ ਪੱਤੇ ਗੋਲੀਆਂ ਦੇ, ਮੈਂ ਤਾਂ ਤਾਂ ਦੇਖ ਕੇ ਮੈਂ ਤਾਂ ਤਾਂ ਪੁੱਛਣ ਲੱਗ ਗਿਆ ਤੈਨੂੰ। ਤੈਨੂੰ ਐ ਨਹੀਂ ਆਉਂਦਾ ਹੈਗਾ ਵੀ ਕਿਉਂ ਲਿਆ ਲਿਆ ਕੇ ਧਰੀ ਜਾਂਦੀ ਹੈ? ਇਹਨਾਂ ਦੇ ਕੀ ਪੈਸੇ ਲਾਉਂਦਾ ਨਹੀਂ ਹੋਊਗਾ ਅਗਲਾ, ਫ੍ਰੀ ਚ ਦਿੰਦਾ ਤੈਨੂੰ?
ਫਿਰ ਤਾਂ ਕਿਉਂ ਦਿੰਦਾ ਅਗਲਾ, ਵੇਚਣ ਖਾਤਰ ਹੀ ਉਹ ਕਰਦਾ ਹੁੰਦਾ ਹੈ। ਹੁਣ ਜਦ ਆਪਾਂ ਸਾਧਨ ਲੋੜ ਰਹਿੰਦੀ ਹੈ ਬਈ, ਮੈਂ ਤਾਂ ਲੈ ਕੇ ਰੱਖ ਲਈ ਆ, ਮੈਂ ਦੱਸਾਂ।
ਇਹ ਸਾਰਾ ਦਿਨ ਲੋੜ ਨੂੰ ਚਾਹ ਬਣਾਉਂਦੀਆਂ ਨੇ ਗੋਲੀਆਂ ਇਹ।
ਲੈ ਹਰ ਟਾਈਮ ਕੋ ਰਾਤ ਬਰਾਤ ਤੇ ਸਿਰ ਸੁਰ ਦੁਖਣ ਲੱਗ ਜੇ ਤਾਂ ਵੀ ਲੈ ਲੈਣਾ, ਬੁਖਾਰ ਹੋ ਜੇ ਤਾਂ ਵੀ ਲੈ ਲੈਣਾ। ਹੁਣ ਰਾਤ ਨੂੰ ਕਿੱਥੇ ਜਾਈਏ, ਐਂ ਦੱਸ ਮੈਨੂੰ।
ਤੂੰ ਨਹੀਂ ਗੱਲ ਮੰਨਦੀ ਹੈਗੀ, ਕਰ ਲੈ ਜਿਵੇਂ ਕਰਨਾ ਤੈਂ।
ਉਹ ਮਰ ਮਹੀਨਾ ਹੋ ਗਿਆ ਗੋਲੀਆਂ ਲੈਣ, ਮੈਂ ਤਾਂ ਡੱਬੇ 'ਚ ਧਰ ਕੇ ਆਉਣੀ ਆ ਜਾ ਕੇ।
ਇਹ ਢਿੱਡ ਜਿਹਾ ਮੱਚੀ ਜਾਂਦਾ, ਪਤਾ ਨਹੀਂ ਕੀ ਚੱਕਰ ਹੋ ਗਿਆ। ਓਹੋ।
ਵੇ ਉਹ ਤਾਂ ਢਿੱਡ ਜੇ ਤੇ ਹੱਥ ਜਿਹਾ ਕਿਵੇਂ ਮਾਰੀ ਜਾਂਦਾ ਗਾ?
ਇਹ ਮੰਮੀ ਪਤਾ ਨਹੀਂ ਕੀ ਚੱਕਰ ਆ, ਪਤਾ ਨਹੀਂ ਤੇਜ਼ਾਬ ਬਣ ਗਿਆ ਮੇਰਾ ਤਾਂ। ਮੈਂ ਦਵਾਈ ਲੈਣ ਜਾਂਦਾ ਸੀ ਡਾਕਟਰ ਦੇ, ਢਿੱਡ ਜਿਹਾ ਮੱਚੀ ਜਾਂਦਾ ਹੈਗਾ।
ਉਹ ਮੇਰੇ ਤਾਂ ਕੈਪਸੂਲ ਪਿਆ ਪੁੱਤ, ਉਹ ਲੈ ਲੈ, ਉਹਦੇ ਨਾਲ ਹਟ ਜੂਗਾ ਮੱਚਣੋਂ।
ਇਹ ਮੰਮੀ ਰਹਿਣ ਦੇ, ਤੇਰੀਆਂ ਗੋਲੀਆਂ ਤਾਂ ਤੇਰੇ ਕੋਲ ਹੀ ਰਹਿਣ ਦੇ, ਮੈਨੂੰ ਨਹੀਂ ਪਤਾ। ਮੈਂ ਤਾਂ ਡਾਕਟਰ ਦੇ ਦਵਾਈ ਲੈ ਕੇ ਆਉਣਾ, ਕੀ ਪਤਾ ਹੁਣ ਮੇਰੇ ਕਿਉਂ ਕੁਛ ਊਂ ਹੋ ਰਿਹਾ ਹੋਵੇ, ਕੋਈ ਦੁਖਦਾ ਹੋਵੇ। ਤੂੰ ਹੀ ਕਹੀ ਜਾਂਦਾ ਕੈਪਸੂਲ ਲੈ ਲੈ ਨਾਲੇ ਹੋਰ।
ਕੁਛ ਨਹੀਂ ਹੋਇਆ ਹੈਗਾ, ਉਹ ਕੈਪਸੂਲ ਲੈਣ ਸਾਰ ਨਾ ਤੈਨੂੰ ਤੇਰਾ ਢਿੱਡ ਮੱਚਣੋਂ ਹਟ ਜੂਗਾ। ਤੈਂ ਚਟਨੀ ਨਹੀਂ ਖਾਧੀ ਦੇਖ ਰਾਤ, ਉਹਦੇ ਕਰਕੇ ਹੋ ਗਿਆ ਪੁੱਤ ਤੈਨੂੰ।
ਇਹ ਮੰਮੀ, ਚਾਟਨੀ ਤਾਂ ਖਾ ਲਈ, ਮੇਰੇ ਪਤਾ ਹੈਗਾ, ਚਲੋ ਉਹਦੇ ਕਰਕੇ ਵੀ ਹੋ ਗਿਆ ਹੋਊਗਾ ਹੁਣ, ਪਰ ਮੈਨੂੰ ਨਹੀਂ ਪਤਾ ਹੈਗਾ, ਮੈਂ ਡਾਕਟਰ ਦੇ ਜਾਊਂਗਾ, ਮੈਂ ਤਾਂ ਉੱਥੋਂ ਗੋਲੀ ਲੈ ਕੇ ਆਊਂਗਾ। ਹੁਣ ਤੂੰ ਤਾਂ ਉਹੀ ਰੱਖੀ ਬੈਠੀ ਹੈਗੀ, ਕੀ ਪਤਾ ਕਈ ਚੱਕ ਕੇ ਦੇ ਦੇਣ।
ਵੇ ਗੋਲੀਆਂ ਉਹੀ ਗੋਲੀਆਂ ਨੇ ਸਾਹਮਣੇ, ਉਹੀ ਗੋਲੀਆਂ ਤੈਨੂੰ ਡਾਕਟਰ ਦੇਊਗਾ, ਉਹੀ ਆਪਣੇ ਘਰੇ ਪਈਆਂ ਨੇ। ਕਿਉਂ ਪੈਸੇ ਬਣਾਈ ਜਾਂਦਾ ਹੈ? ਮੰਨ ਲਿਆ ਕਰ ਗੱਲ।
ਇਹ ਮੈਨੂੰ ਨਹੀਂ ਪਤਾ ਮੰਮੀ, ਤੂੰ 6-6 ਮਹੀਨੇ ਹੋ ਗਏ, ਸਾਲ ਸਾਲ ਤੈਨੂੰ ਗੋਲੀਆਂ ਰੱਖੀਆਂ ਨੂੰ, ਉਹ ਉਹਨਾਂ ਦੀ ਡੇਟ ਟੱਪ ਗਈ, ਕੁਝ ਹੋਰ ਹੋ ਗਿਆ, ਉਹ ਕੋਈ ਗੋਲੀ ਚੱਲ ਗਈ, ਉਹ ਇੱਥੇ ਜਹਿ ਜਾਂਦੀ ਕਰੇਂਗੇ, ਮਰੀ ਜਾਂਦੀ ਹੈ।
ਉਹ ਨਹੀਂ ਪੁੱਤ, ਡੇਟ ਨਹੀਂ ਟੱਪਿਆ ਕਦੇ। ਡਾਕਟਰਾਂ ਦੇ ਇੱਕ ਦਿੰਦੀਆਂ ਹੁੰਦੇ ਨੇ ਉਹਨਾਂ ਦੀ ਡੇਟ, ਉਹ ਦੇ ਕੇ ਦਿੰਦੇ, ਉਹ ਡੇਟ ਵਾਲੀਆਂ ਦਿੰਦੇ ਨੇ ਆਪਾਂ ਨੂੰ।
ਇਹ ਮੈਨੂੰ ਨਹੀਂ ਪਤਾ ਹੈਗਾ ਮੰਮੀ, ਤੂੰ ਤਾਂ ਊਈਂ ਆਪਦਾ ਬੋਲ ਮਰੀ ਜਾਂਦੀ ਹੈ ਤੇ ਊਈਂ ਐਡਾ ਥੱਬਾ ਧਰ ਰੱਖਿਆ ਤਾ ਗੋਲੀਆਂ ਦਾ, ਤੂੰ ਉਹਨਾਂ ਨੂੰ ਡੇਗ ਦੇ, ਉਹ ਇੱਥੇ ਕਿਸੇ ਨੂੰ ਉਹ ਕਰੇਂਗੀ, ਖਰਾਬ ਕਰੇਂਗੀ, ਕਿਸੇ ਦਾ ਸਰੀਰ ਗਾਲੇਂਗੀ ਤੂੰ।
ਮੈਂ ਕਮਾਲੇ ਕਰਦਾ, ਤੂੰ ਅਜੇ ਵੀ ਮੰਨਦਾ। ਉੱਥੇ ਪੈਸੇ ਕਰਕੇ ਹੀ ਆਵੇਂਗਾ, ਜਦੋਂ ਘਰੇ ਗੋਲੀਆਂ ਪਈਆਂ ਹੁਣ ਵੀ ਡਾਕਟਰ ਦੇ ਜਾਣ ਦੀ ਕੀ ਕੀ ਲੋੜ ਹੈ ਕਿ ਤੈਨੂੰ? ਤੂੰ ਗੱਲ ਨਹੀਂ ਸਮਝਦਾ ਮੇਰੀ।
ਤੇ ਮੰਮੀ, ਉਹ ਅਗਲਾ ਵਧੀਆ ਖੁਰਾਕ ਬਣਾ ਕੇ ਅਗਲਾ ਚੈੱਕ ਕਰਕੇ ਦੇਊਗਾ। ਹੁਣ ਤੈਨੂੰ ਦੱਸ ਕੀ ਚੈੱਕ ਕਰਨਾ ਆਉਂਦਾ? ਤੈਨੂੰ ਧਰਨ ਮਸਲ ਤੋਂ ਬਿਨਾਂ ਤੈਨੂੰ ਕੁਛ ਹੋਰ ਆਉਂਦਾ? ਉਹੀ ਮਰੀ ਜਾਂਦੀ ਹੈ, ਡਾਕਟਰ ਬਣੀ ਬੈਠੀ ਹੈ ਤੂੰ।
ਲੈ, ਕਹਿੰਦਾ ਡਾਕਟਰ ਬਣੀ ਬੈਠੀ ਹੈ। ਮੈਂ ਗੋਲੀਆਂ ਦਾ ਮੈਨੂੰ ਨਾ ਸਾਰੀ ਪਤਾ ਵੀ ਡਾਕਟਰ ਨੇ ਵੀ ਆਹ ਜ਼ੁਕਾਮ ਦੀ ਹੈ, ਬੁਖਾਰ ਦੀ ਹੈ, ਆਹ ਢਿੱਡ ਦਾ ਦੁਖਾਂ ਉਹਦੀ ਹੈ, ਕੈਪਸੂਲਾਂ ਦਾ ਮੈਨੂੰ ਸਾਰੀ ਪਤਾ। ਮੈਂ ਕਿ ਐਡੀ ਕੀ ਬੋਲੀ ਬੋਲੀ ਸਮਝਦਾ ਤੂੰ।
ਤੂੰ ਆਪਦੀਆਂ ਗੋਲੀਆਂ ਆਪਦੇ ਕੋਲੇ, ਗਿਆਨ ਆਪਦਾ ਰੱਖ, ਵੱਡੀ ਡਾਕਟਰ, ਉਹ ਮਰੀ ਜਾਂਦੀ ਹੈ।
ਡਾਕਟਰ ਨਾ ਕਮਾਲ ਹੀ ਹੋ ਗਈ ਲੈ, ਵੀ ਘਰੇ ਗੋਲੀਆਂ ਪਈਆਂ ਨਾ ਵੀ ਤੂੰ ਉਹ ਲੈ ਲੈ ਤੇ ਵੀ ਚਟਨੀ ਖਾਧੀ ਹੈ, ਤੇਰਾ ਤਾਂ ਕਰਕੇ ਢਿੱਡ ਮੱਚਦਾ ਹੈਗਾ। ਉਹ ਗੱਲ ਨਹੀਂ ਸੁਣਦਾ ਹੈਗਾ। ਤਾਂ ਤੇਰੀਆਂ ਗੋਲੀਆਂ ਪੁਰਾਣੀਆਂ, ਤੇਰੀਆਂ ਗੋਲੀਆਂ ਉਤਰੀਆਂ ਹੋਈਆਂ ਨਾ। ਜਦੋਂ ਤੂੰ ਡਾਕਟਰ ਦੇ ਬਦਲਿਆ, ਮੈਂ ਕਿਹਾ ਉਹ ਕੀ ਗੋਲੀਆਂ ਤੈਨੂੰ ਉਤਰੀ ਹੋਈ ਦੇਊਗਾ ਕਿ ਤੈਨੂੰ ਅਸਰ ਦੇਊਗਾ? ਤਾਂ ਹੈ ਗੱਲ ਨਹੀਂ ਮੰਨਦਾ ਹੈਗਾ ਉਹ ਗੱਲ। ਮੈਂ ਦਾ ਵਗ ਜਾ ਬਈ ਡਾਕਟਰ ਦੇ ਲਿਆ ਮੇਰੇ, ਮੈਂ ਤਾਂ ਨਾ ਤੂੰ ਆਖੇ ਲੱਗੇ ਨਾ ਮੈਂ ਤਾਂ ਤੈਨੂੰ ਕਹਾਂ, ਮਰਜ਼ੀ ਹੈ ਤੇਰੀ, ਕੁਛ ਕਰ ਨਾ। ਜੇ ਹੁਣ ਧੀ ਪੁੱਤ ਗੱਲ ਮੰਨੇ ਵੀ ਹਾਂ ਮੰਮੀ ਵੀ ਮੈਂ ਡਾਕਟਰ ਲਵੇ ਜਾਣ ਦੀ ਮੈਨੂੰ ਤਾਂ ਲੋੜ ਹੀ ਨਹੀਂ ਹੈਗੀ, ਵੀ ਮੈਂ ਤਾਂ ਚੱਲ ਮੈਨੂੰ ਤਾਂ ਘਰ ਦੇ ਦੇ, ਮੈਂ ਤਾਂ ਠੀਕ ਹੋਣਾ ਚਾਹੀਦਾ। ਐਂ ਵੀ ਨਹੀਂ ਕਹਿੰਦੇ ਹੈਗੇ ਨਾ ਵੀ ਤੈਨੂੰ ਕੀ ਪਤਾ ਹੈ, ਤੈਨੂੰ ਐ ਨਹੀਂ ਪਤਾ, ਤੈਨੂੰ ਢਿਮਕਾ ਨਹੀਂ ਪਤਾ ਹੈਗਾ। ਚੰਗਾ ਭਾਈ, ਮੈਨੂੰ ਤਾਂ ਨਹੀਂ ਪਤਾ, ਤੁਹਾਨੂੰ ਵੀ ਪਤਾ ਹੋਊਗਾ। ਚੱਕ।
ਆਏ ਹਾਏ, ਲੋਟ ਹੀ ਆ ਗਿਆ ਭਾਈ।
ਲਿਆ ਵੇ ਮੁੰਡਾ ਦਵਾਈ?
ਹਾਂ ਮੰਮੀ, ਲੈ ਆਇਆ।
ਫਿਰ ਕੀ ਕੀ ਦੱਸਿਆ ਤੈਨੂੰ?
ਉਹ ਕਹਿੰਦਾ ਵੀ ਉਹੀ ਹੈ, ਤੇਜ਼ਾਬ ਜਿਹਾ ਬਣ ਰਿਹਾ, ਕਹਿੰਦਾ ਤੇਰਾ ਲੋਟ ਆ ਜੂ, ਕਹਿੰਦਾ ਖੁਰਾਕ ਦੇ ਦੀ ਬਣਾ ਕੇ।
ਨਾ ਮੈਂ ਤੈਨੂੰ ਕਹਿ ਵੀ ਘਰੇ ਕੈਪਸੂਲ ਪਏ ਦੇ ਦੇ, ਪੈਸੇ ਬਣਾ ਦੇ ਹੋਣਗੇ।
ਇਹ ਮੰਮੀ, ਦੇਸ ਦੇ ਦੱਸ ਕੀ ਬਣਾਣੇ ਨੇ ਹੁਣ, ਅਗਲਾ ਜਿਹੀ ਜੀ ਬਿਮਾਰੀ ਹੋਈ ਜੀ ਖੁਰਾਕ ਦੇਊਗਾ, ਉਹੀ ਜੀ ਗੋਲੀਆਂ ਦੇਊਗਾ।
ਫਿਰ ਤੇਰਾ ਦੇਖਾ ਕੈਪਸੂਲ ਨਾਲ ਹੀ ਸੱਟ ਹੋ ਜਾਣਾ, ਜੇ ਤੇਰਾ ਕਾਲਜਾ ਮੱਚਣ ਨੂੰ ਹਟ ਜਾਣਾ। ਫਿਰ ਤੂੰ ਮੇਰੀ ਗੱਲ ਨਹੀਂ ਮੰਨਦਾ ਹੈ ਕਿਆ? ਕਰਿਆ ਹੋਊਗਾ 200-250 ਰੁਪਈਆ।
ਇਹ ਮੰਮੀ, ਹੁਣ ਅਗਲੇ ਨੇ ਜਿਹੀ ਜਿਹੀਆਂ ਗੋਲੀਆਂ ਨੇ ਪੈਸਾ ਤਾਂ ਹੁਣ ਕਰਨਾ ਹੀ ਹੈ। ਹੁਣ ਅਗਲੇ ਨੇ ਦੇਖ ਕੇ ਦਿੱਤਾ, ਸਾਰਾ ਕੁਝ ਚੈੱਕ ਕਰਕੇ ਦਿੱਤਾ ਹੈਗਾ ਵੀ ਕੁਝ ਊਂ ਤਾਂ ਨਹੀਂ ਕੁਝ ਬਣਿਆ ਕੁਝ ਹੋਰ, ਸਾਰਾ ਅਗਲੇ ਨੇ ਚੈੱਕ ਕਰਿਆ ਹੈਗਾ। ਹੁਣ ਤੂੰ ਦੱਸ, ਬਿਨਾਂ ਚੈੱਕ ਤੋਂ ਤੈਨੂੰ ਦੱਸ ਕੀ ਗਿਆਨ ਹੈ, ਤੈਨੂੰ ਕੀ ਪਤਾ ਹੈ? ਉਹੀ ਗੋਲੀਆਂ ਥੱਬਾ ਰੱਖੀ ਬੈਠੀ ਹੈ ਤੂੰ।
ਉਹ ਪੁੱਤ, ਮੈਨੂੰ ਸਾਰੀ ਗਿਆਨ ਹੈ, ਮੈਨੂੰ ਸਾਰੀ ਪਤਾ ਹੈ ਵੀ ਜਦੋਂ ਆਪਣਾ ਅੰਦਰ ਮਰਦਾ ਹੁੰਦਾ, ਆਪਾਂ ਕੈਪਸੂਲ ਦੇ ਦਿੰਦੇ ਹਾਂ, ਆਪਾਂ ਉਹਦੀ ਸੱਟ ਹੋ ਜਾਂਦੇ ਹਾਂ। ਤੇ ਤੂੰ ਮੇਰੀ ਗੱਲ ਨਹੀਂ ਮੰਨਦਾ ਨਾ, ਤੂੰ ਤਾਂ ਐਂ ਕਹਿੰਦਾ ਮੈਂ ਤਾਂ ਲਿਆਉਣੀ ਓ ਡਾਕਟਰ ਤੋਂ ਆ, ਵੀ ਘਰ ਵਾਲੀ ਗੋਲੀ ਤਾਂ ਮੈਂ ਲੈਣੀ ਓ ਨਹੀਂ ਹੈਗੀ।
ਇਹ ਮੰਮੀ, ਜੇ ਲੈਂਦਾ ਨਹੀਂ ਕੋਈ ਵਜ੍ਹਾ ਹੀ ਹੋਣੀ। ਪੜ੍ਹਾਈ ਕਰੀ ਹੈ ਡਾਕਟਰਾਂ ਦੀ, 100 ਚੀਜ਼ ਅਗਲੇ ਨੇ ਸਮਝਿਆ ਹੈ ਸਾਰਾ ਕੁਝ ਹੈ, ਸਾਰੀ ਪੜ੍ਹਾਈ ਕਰੀ ਹੈ ਸਾਰੀ, ਉਹਨਾਂ ਨੂੰ ਪਤਾ ਹੈ ਵੀ ਕਿਹੜੀ ਗੋਲੀ ਕਿਵੇਂ ਦੇਣੀ ਹੈ, ਕਿਹੜੀ ਕਿਵੇਂ ਕਰਨੀ ਹੈ। ਤੈਨੂੰ ਕਾਹਦੀ ਪੜ੍ਹਾਈ ਕਰੀ ਹੈ? ਤਾਂ ਡਾਕਟਰੀ ਜਾਣਦੀ ਹੈ ਤੂੰ ਕੀ ਹੁੰਦੀ ਹੈ?
ਡਾਕਟਰੀ ਜੇ ਮੈਂ ਨਹੀਂ ਜਾਣਦੀ, ਜਦੋਂ ਹੁਣ ਆਪਾਂ ਦਵਾਈ ਲੈਣ ਜਾਣਾ, ਆਪਾਂ ਨੂੰ ਨੌਲੇਜ ਤਾਂ ਹੈਗੀ ਹੈ ਵੀ ਫਲਾਣੀ ਚੀਜ਼ ਐ ਐ ਲੈਣੀ ਹੈ ਗੋਲੀ ਤਾਂ ਪਾਪਾ ਨੇ ਬੁਖਾਰ ਦੀ, ਜ਼ੁਕਾਮ ਦੀ ਸਾਰੀ ਪਤਾ ਹੁੰਦਾ ਹੈ।
ਚੰਗਾ ਗੁਪਤਾ ਡਾਕਟਰ, ਤੂੰ ਆਪਦਾ ਆਹ ਕਰ, ਮੈਂ ਆਪਦੀ ਗੋਲੀ ਲੈਣੀ ਹੈ ਤੇ ਮੈਨੂੰ ਗਰਮ ਜਿਹਾ ਪਾਣੀ ਕਰਕੇ ਦੇ।
ਹਾਂ ਚੱਲ ਬੈਠ ਮੰਜੇ ਤੇ, ਮੈਂ ਆਉਣੀ ਕੱਪੜੇ ਜੇ ਪਾ ਕੇ। ਤੇ ਕਿਵੇਂ ਤਾਂ ਖੁਰਕ ਜੀ ਹੋਈ ਜਾਂਦੀ ਹੈ, ਪਤਾ ਨਹੀਂ ਕਾਹਤੋਂ, ਮੈਂ ਜੇ ਕਾਹਤੋਂ ਹੋਣ ਲੱਗ ਗਈ, ਇਹ ਬਾਹਲੀ ਹੋਣ ਲੱਗ ਗਈ ਪਿੰਡਾ ਜਾ। ਇਹ ਚੱਲ ਆ ਵੀ ਕਰ ਲੈ ਇੰਨਾ ਕੁ ਦੇਖ ਕਰਕੇ। ਆ ਦੇਖ, ਆਹ ਸਾਰੀ ਚੁੱਲ੍ਹਾ ਭਿੱਜ ਗਿਆ ਹੈ। ਮੈਂ ਕੱਪੜੇ ਨਾ ਵੀ ਮੈਂ ਤਾਂ ਬਾਹਲੀ ਲੂਣ ਉੱਠ ਖੜੀ। ਹਾਏ ਹਾਏ, ਮੈਂ ਤਾਂ ਖੁਰਕ ਉੱਠ ਖੜੀ ਬਾਹਲੀ ਹੋਈ। ਹਾਏ, ਆਪਾਂ ਤਾਂ ਭਾਈ ਅੰਦਰ ਜਾਣਾ, ਮੈਂ ਤਾਂ ਬਿੰਦ ਪੈਣੀ ਆ ਜਾ ਕੇ। ਹਾਏ, ਮੈਂ ਤਾਂ ਬਾਹਲੀ ਉੱਠ ਖੜੀ। ਹਾਏ ਹਾਏ, ਇੰਨੀ ਖੁਰਕ ਇਹ ਕਾਹਤੋਂ ਉੱਠ ਖੜੀ? ਧੁੱਪੇ ਵੀ ਨੀ ਮੈਂ ਤਾਂ ਇੰਨਾ ਖੜੀ ਹੈਗੀ। ਉਹ ਹੈ, ਮੈਂ ਤਾਂ ਤਾਂ ਹੀ ਖੁਰਕ ਹੋਣ ਲੱਗ ਗਈ। ਇਹ ਤਾਂ ਸਾਰੀ ਪਿੰਡਾ ਉੱਠ ਖੜਿਆ ਦਾ। ਹਾਏ, ਮੈਂ ਤਾਂ ਸਾਰੇ ਮੂੰਹ ਤੇ ਵੀ ਲੂਣ ਉੱਠ ਖੜੀ, ਮੈਂ ਕੀ ਕਰਾਂ ਹੁਣ? ਹਾਏ ਹਾਏ, ਹੁਣ ਮੈਂ ਤਾਂ ਬਾਹਲੀ ਹੋ ਗਈ, ਲਾਲ ਹੋ ਗਿਆ ਮੂੰਹ ਮੇਰੇ ਤਾਂ। ਤੇ ਤਾਂ ਢੂਈ ਚ ਵੀ ਪਤਾ ਹੋਈ ਜਾਂਦੀ ਹੈ। ਮੈਂ ਤਾਂ ਮੁੰਡੇ ਨੂੰ ਬੋਲ ਮਾਰਦੀ ਆ, ਵੇ ਜੱਗੀ, ਜੱਗੀ, ਉਰੇ ਆ ਪੁੱਤ। ਉਹ ਸਾਰੇ ਪਿੰਡਾ ਉੱਠ ਖੜਿਆ ਮੈਂ ਤਾਂ। ਆਹੇ ਆ ਮੁੰਡੇ ਨੂੰ ਬੋਲ ਮਾਰੇ ਜੱਸੀ ਨੂੰ ਵੀ ਤੂੰ ਆ ਜਾ, ਉਹ ਵੀ ਨਹੀਂ ਆਇਆ ਹੈਗਾ। ਐਵੇਂ ਦੇਖਦਾ ਵੀ ਮੇਰੀ ਮਾਂ ਨੇ ਬੋਲ ਮਾਰੇ ਵੀ ਉਹਦੇ ਵਾਲੀ ਖੁਰਕ ਹੋ ਰਹੀ ਹੈਗੀ।
ਇਹ ਮੰਮੀ, ਕੀ ਕਿਵੇਂ ਖੁਰਕ ਜੀ ਕਰੀ ਜਾਨੀ ਐ?
ਵੇ ਪੁੱਤ, ਮੈਂ ਤਾਂ ਪਤਾ ਨਹੀਂ, ਮੈਂ ਤਾਂ ਚੁੱਲ੍ਹਾ ਨੰਗਾ ਕਰਕੇ ਆਈ ਸੀ, ਮੈਂ ਤਾਂ ਕੁਛ ਭੁੰਡੀ ਭਾਂਡੀ ਲੜ ਗਈ, ਪਤਾ ਨੀ ਕੀ ਲੜ ਗਿਆ, ਮੈਂ ਤਾਂ ਸਾਰਾ ਹੀ ਪਿੰਡਾ ਉੱਠ ਖੜਿਆ।
ਇਹ ਲਾਲ ਹੋਇਆ ਪਿਆ ਅੰਮੀ ਤੇਰੇ ਹੱਥ ਹੀ ਸਾਰੇ।
ਹਾਏ, ਮੈਂ ਤਾਂ ਮੈਨੂੰ ਆ ਲੱਗਦਾ ਮੂੰਹ ਵੀ ਹੋ ਗਿਆ ਲਾਲ।
ਲਾਲ ਮੂੰਹ ਕੀ, ਧੱਫੜ ਵੀ ਉੱਠ ਖੜੇ ਤੇਰੇ ਤਾਂ। ਇਹ ਜਿਹਾ ਕਿੱਥੇ ਕੀ ਕਰਦੀ ਤੂੰ ਇਹ ਜਿਹਾ?
ਬਸ ਮੈਂ ਤਾਂ ਨਾ ਧੁੱਪੇ ਤਾਂ ਮੈਂ ਖੜੀ ਨਹੀਂ ਹੈਗੀ, ਮੈਂ ਤਾਂ ਚੁੱਲ੍ਹੇ ਤੋਂ ਨਾ ਥੈਲਾ ਤਾਰ ਕੇ ਬਸ ਮਾੜੀ ਜਿਹੀ ਗਿੱਠੀ ਸਕਾਈ ਹੈ, ਉੱਥੇ ਹੀ ਕੁਛ ਬਣ ਗਿਆ ਮੇਰੇ ਨਾਲ ਤਾਂ।
ਹਾਂ,
ਪਤਾ ਪਤਾ ਨਹੀਂ ਕੀ ਬਣਿਆ ਕੀ ਨਾ, ਮੈਂ ਕੀ ਕਰਾਂ ਮੈਂ ਤਾਂ।
ਲੈ ਇਹ ਤੂੰ
ਹਾਏ,
ਐ ਕਦੋਂ ਖੁਰਕੀ ਜਾਨੀ ਐ ਬੋਲਿਆ ਵਾਂਗੂ?
ਮੈਂ ਤਾਂ ਐਂ ਹੋ ਰਹੀ ਮੈਂ ਪਿੰਡਾ ਪੱਟ ਲਾਂ।
ਲੈ ਕਮਾਲ ਹੋ ਰਹੀ ਹੈ।
ਹੈਗੀ ਆ ਦੇਖੋ।
ਨਾ ਲੈ, ਇਹ ਤਾਂ ਸਾਰੀ ਉੱਠ ਖੜਿਆ ਮੀ, ਲੈ।
ਸਾਰੀ ਹੋ ਗਿਆ।
ਨਾੜਾਂ ਵੀ ਉੱਠ ਖੜੀਆਂ ਤੇਰੀਆਂ।
ਹੋਰ ਪਤਾ ਨਹੀਂ ਕੀ ਬਣ ਗਿਆ ਤੇ ਮੈਂ ਕਰਾਂ ਕੀ ਹੁਣ?
ਚੱਲ ਤੂੰ ਐ ਨਾ ਕਰ, ਮੈਂ ਲਿਆਉਣਾ ਡਾਕਟਰ ਨੂੰ ਬੁਲਾ ਕੇ, ਤੂੰ ਬੈਠ।
ਇਹ ਮਾਰ ਮਾਰ ਲਿਆ ਡਾਕਟਰ ਨੇ, ਆ ਗੋਲੀਆਂ ਪਈਆਂ ਮੇਰੀਆਂ, ਉਹ ਚੱਕ ਕੇ ਲੈ, ਮੈਂ ਤੈਨੂੰ ਦੱਸ ਦੂੰਗੀ।
ਇਹ ਬਣੀਆਂ ਗੋਲੀਆਂ ਦੀ ਉਮਰ ਜਾਂਦੀ ਐ, ਮੈਂ ਡਾਕਟਰ ਨੂੰ ਲਿਆਉਣਾ ਬੁਲਾ ਕੇ, ਇੱਥੇ ਨਾ ਗੋਲੀ ਗੋਲੀ ਲੈ ਤੇ ਕੁਛ ਚੱਲ ਜੂਗਾ।
ਡਾਕਟਰ ਨੂੰ ਨਹੀਂ ਬੁਲਾ ਕੇ ਦੇਣਾ, ਗੋਲੀਆਂ ਮੈਂ ਉਹਨਾਂ ਚ ਦੱਸ ਦੂੰ ਤੈਨੂੰ, ਉਹ ਗੋਲੀ ਦੇ ਦੇ, ਮੈਂ ਮੇਰੇ ਖੂਨ ਖਾ ਦੂੰਗੀ।
ਇਹ ਤੂੰ ਰਹਿਣ ਦੇ ਮੰਮੀ, ਉਹੀ ਨਾ ਉਹ ਕਰ ਤੂੰ, ਮੈਨੂੰ ਡਾਕਟਰ ਨੂੰ ਬੁਲਾ ਕੇ ਲਿਆਂਦਾ, ਉਹ ਆਪਦੇ ਹਿਸਾਬ ਨਾਲ ਗੋਲੀ ਦੇ ਦੂਗਾ।
ਚੱਲ ਜਾਣਾ ਬੁਲਾ ਦੇ ਜਿਹਨੂੰ ਬੁਲਾ ਕੇ ਲਿਆ ਮੈਂ।
ਹਾਂ, ਤੂੰ ਰਹਿਣ ਦੇ, ਮੈਂ ਲਿਆਉਣਾ।
ਇਹ ਤਾਂ ਸਾਰੀ ਖੁੱਟ ਉੱਠ ਰਹੀ ਹੈ। ਹਾਏ ਹਾਏ।
ਅਹੀ ਜਿਹਾ ਕੀ ਹੋ ਗਿਆ ਜਿਹੜਾ ਸਵੇਰੇ ਸਵੇਰੇ ਮੈਨੂੰ ਕਲੀਨਿਕ ਵੀ ਨਹੀਂ ਖੋਲਣ ਦਿੱਤਾ ਤੁਸੀਂ ਨੇ?
ਪਤਾ ਨਹੀਂ ਜੀ ਕੀ ਚੱਕਰ ਹੋਇਆ, ਮੈਂ ਤਾਂ ਤਾਂ ਆ ਗਿਆ ਕਾਹਲੀ ਕਾਹਲੀ। ਬੇਬੇ ਦੇ ਤਾਂ ਨਾ ਸਾਰੇ ਦਾ ਸਾਰਾ ਹੱਥ ਲਾਲ ਹੋ ਗਏ।
ਅੱਛਾ।
ਪਿੰਡਾ ਲਾਲ ਹੋ ਗਿਆ, ਮੂੰਹ ਤੇ ਧੱਫੜ ਉੱਠ ਖੜੇ, ਉਹਦਾ ਖਾਂਸੀ ਹੋ ਗਈ ਸੀ ਜੀ। ਫਿਰ ਮੈਂ ਤਾਂ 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 ਕਰਕੇ ਭੱਜ ਲਿਆ ਛੇਤੀ ਛੇਤੀ। ਮੈਂ ਜਾ ਕੇ ਮੈਂ ਡਾਕਟਰ ਨੂੰ ਬੁਲਾਵਾਂ, ਬੇਬੇ ਕਹਿੰਦੀ ਕੋਈ ਗੱਲ ਨਹੀਂ, ਕਹਿੰਦੀ ਰਹਿਣ ਦੇ, ਹੋ ਜੂ ਲੋਟ, ਕੁਛ ਲੜ ਗਿਆ ਹੋਣਾ। ਮੈਂ ਕੁਛ ਨਹੀਂ ਹੁੰਦਾ, ਮੈਂ ਜਾ ਕੇ ਪਹਿਲਾਂ ਡਾਕਟਰ ਨੂੰ ਬੁਲਾ ਕੇ ਲਿਆਵਾਂ।
ਭੁੰਡੀ ਭਾਂਡੀ ਨਾਲ ਲੜ ਗਈ ਹੋਵੇ ਕੋਈ।
ਹੋਰ ਜੀ, ਤੁਸੀਂ ਕਿਹੜਾ ਜਾ ਕੇ ਚੈੱਕ ਕਰੋ, ਫੇਰ ਇਹ ਪਤਾ ਲੱਗੂਗਾ ਵੀ ਕੀ ਹੋਇਆ।
ਚੱਲ ਮੈਂ ਤਾਂ ਜੀ ਧੁੱਪ ਬੱਤੀ ਵੀ ਨਹੀਂ ਕਰੀ ਸੀ।
ਹੋਰ ਮੈਂ ਤਾਂ ਡਾਕਟਰ ਨੂੰ ਬੁਲਾ ਕੇ ਲਿਆਵਾਂ ਫਿਰ।
ਕਿੱਥੇ ਆ ਮਾਤਾ? ਕਿੱਥੇ ਫਰਕ ਹੀ ਹੈ?
ਉਹ ਦੇਖੋ ਜੀ, ਦੇਖੋ ਮਾੜਾ ਜਿਹਾ ਚੈੱਕ ਕਰਕੇ।
ਓਹੋ। ਮਾਤਾ ਦੇ ਤਾਂ ਬੜਾ ਬੁਰਾ ਹਾਲ ਹੋ ਰਿਹਾ ਹੈਗਾ।
ਹੋਰ ਜੀ, ਆਹ ਦੇਖੋ, ਹੋਏ ਪਏ ਨੇ।
ਮਾਤਾ ਤੁਸੀਂ ਬਾਹਲਾ ਕੁਛ ਕਰੀ ਬੈਠੇ ਹੋ।
ਦੇਖੋ ਮਾੜਾ ਜਿਹਾ ਇਹਦਾ ਬੀਪੀ ਵੀ ਚੈੱਕ ਕਰ ਲਓ ਜੀ, ਮਾੜਾ ਧੜਕਣ ਧੁੜਕਣ ਜੀ ਫਿਰ ਵੱਧ ਰਹੀ ਹੋਵੇ ਤਾਂ ਕਦੋਂ ਦੀ ਕਰੀ ਜਾਂਦੀ ਐ ਐਵੇਂ। ਦੇਖ ਅੰਮੀ, ਮਾੜਾ ਖਾਇਆ ਠਹਿਰ ਕੇ ਚੈੱਕ ਕਰਾ ਲੈ।
ਘਰ ਦੇ ਪੁੱਤ ਹੱਥ ਵਾਲੀ ਔਖੀ ਹੋ ਰਹੀ ਆ।
ਹੋਰ ਧੜਕਣ ਵਧੀ ਪਈ ਹੋਣੀ ਇਹਦੀ ਤਾਂ, ਇਹਦਾ ਕਦੋਂ ਦੀ ਧੜਕੀ ਜਾਂਦੀ ਹੈ ਵੀ ਉਹ ਹੈਗੀ।
ਵੀਰੇ, ਕੁਛ ਖਾਇਆ ਪੀਆ ਤੀ ਇਹਨਾਂ ਨੇ?
ਖਾਇਆ ਪੀਆ ਤਾਂ ਹੁਣ ਪਤਾ ਨਹੀਂ ਜੀ ਹੁਣ ਕਿਵੇਂ ਹੈ ਵੀ ਰੋਟੀ ਪਾਣੀ ਤਾਂ ਖਾਧੀ ਹੋਣੀ।
ਰੋਟੀ ਪਾਣੀ ਤਾਂ ਮੈਂ
ਕੋਈ ਜ਼ਿਆਦਾ ਮਿਰਚ ਵਾਲੀ ਚੀਜ਼ ਖਾਧੀ ਹੋਵੇ ਕੋਈ, ਐਵੇਂ ਜਿਹੜੀ ਇਨਫੈਕਸ਼ਨ ਹੋ ਜਾਂਦੀ ਹੈ ਨਾ।
ਉਹ ਦੇਖੋ ਜੀ, ਇਹਨੂੰ ਪੁੱਛੋ ਵੀ
ਮੈਂ ਤਾਂ
ਇਹ ਤਾਂ ਬਾਹਲਾ ਕੁਛ ਕਰੀ ਬੈਠੇ ਨੇ ਮਾਤਾ ਜੀ।
ਇੱਕ ਮੈਂ ਥੋੜੀ ਜੀ ਸਬਜ਼ੀ ਦਿੱਤੀ ਸੀ।
ਹਾਂਜੀ।
ਆਲੂਆਂ ਦੀ।
ਹਾਂਜੀ।
ਉਹਦੇ ਵਿੱਚ ਥੋੜੀਆਂ ਮਿਰਚਾਂ ਤਾਂ ਹੈਗੀਆਂ ਤੀਆਂ।
ਨਹੀਂ ਮਾਤਾ ਜੀ, ਇਹ ਆਲੂਆਂ ਦੀ ਸਬਜ਼ੀ ਨਾਲ ਤਾਂ ਨਹੀਂ ਹੋਇਆ ਹੈਗਾ, ਇਹ ਕੋਈ ਚੀਜ਼ ਲੜੀ ਲੱਗਦੀ ਹੈ ਤੁਹਾਡੀ। ਇਹ ਤਾਂ ਸਾਰੀ ਰੈਡਨੈਸ ਹੋ ਗਈ ਜੀ ਸਾਡੇ।
ਪੁੱਤ, ਮੈਂ ਹੋਰ ਤਾਂ ਕੁਛ ਨਹੀਂ ਕਰਿਆ ਹੈਗਾ।
ਤੁਸੀਂ ਇਹੀ ਜੀ ਕੋਈ ਪੁਰਾਣੀ ਪੁਰਾਣੀ ਕੋਈ ਗੋਲੀ ਗੋਲੀ ਤਾਂ ਨਹੀਂ ਲੈ ਲਈ ਭਾਈ?
ਪਤਾ ਨਹੀਂ ਬਈ, ਮੈਂ ਦੇਖ ਅੰਮੀ, ਤੂੰ ਲੈ ਤਾਂ ਰੱਖਦੀ ਰਹਿੰਦੀ ਜੀ ਕਈ ਵਾਰ, ਦੇਖੋ ਅੰਮੀ ਤਾਂ ਨਹੀਂ
ਹਾਂ, ਮੇਰਾ ਨਾ ਕਾਲਜਾ ਜਿਹਾ ਮੱਚਣ ਲੱਗ ਗਿਆ।
ਹਾਂਜੀ।
ਉਹ ਕਾਲਜੇ 'ਚ ਮੱਚੇ ਕਰਕੇ ਮੈਂ ਆਖਿਆ ਮਹਾ ਕੈਪਸੂਲ ਪਿਆ ਸੀ।
ਅੱਛਾ।
ਮੈਂ ਉਹ ਲੈ ਲਿਆ, ਮੈਂ ਘਰੀ ਰੱਖਦੀ ਆ।
ਵੀਰੇ, ਦਿਖਾਓ ਕਿਹੜਾ ਲੈਤਾ ਸੀਗਾ ਮਾਤਾ ਦੀ, ਇੱਕ ਵਾਰੀ ਮੈਂ ਚੈੱਕ ਤਾਂ ਕਰ ਲਾਂ।
ਹਾਂ ਹਾਂ, ਮੈਂ
ਕੋਈ ਡੇਟ ਡੂਟ ਟੱਪੀ ਵੀ ਹੁੰਦੀ ਹੈ ਨਾ, ਹੁਣ ਕੀ ਪਤਾ ਤੁਸੀਂ ਕਿੱਥੋਂ ਲੈ ਆਉਂਗੇ ਉਹ।
ਮੈਂ ਪੁੱਤ ਅਸੀਂ ਰੱਖ ਲਿਆ ਘਰੇ ਵੀ ਲੋੜ ਪੈ ਜਾਂਦੀ। ਮੈਂ ਤਾਂ ਨਾ ਜਦੋਂ ਮੇਰੀ ਲੂੰ ਜ਼ਿਆਦਾ ਉੱਠ ਖੜੀ, ਮੈਂ ਕਿਹਾ ਮੈਂ ਕੈਪਸੂਲ ਲੈ ਲੈਣੀ ਆ।
ਬਹਿ ਜਾਓ ਜੀ, ਬਹਿ ਕੇ
ਮੈਂ ਕਿਹਾ ਜੇ ਮਾੜਾ ਮੋਟਾ ਮੈਂ ਕਿਹਾ ਇਹਦੇ ਨਾਲ ਮੈਨੂੰ ਫਾਇਦਾ ਹੋ ਜੇ, ਫਾਇਦਾ ਤਾਂ ਮੈਨੂੰ ਹੋਈ ਨਹੀਂ।
ਉਹ ਇਹ ਦੇਖ ਘਰੇ ਰੱਖਦੀ ਹੈ ਜੀ ਲਿਆ ਕੇ, ਮੈਂ ਇੰਨੀ ਵਾਰੀ ਕਿਹਾ, ਤੁਸੀਂ ਦੇਖੋ ਮਾੜਾ ਜਿਹਾ ਕਿਤੇ ਕੋਈ ਗਲਤ ਤਾਂ ਨਹੀਂ ਲੈ ਲਈ। ਹਾਂ, ਕਿਹੜਾ ਲੈਤਾ ਦੀ ਮੈਂ ਚੋਂ ਦੇਖੀ?
ਕਿਹੜਾ ਚ ਲੈਤਾ ਸੀ ਜੀ?
ਆਹੀ ਦਿੱਤਾ ਤੀ।
ਓਹੋ ਮਾਤਾ, ਇਹ ਥੋੜੀ ਲੈਣੀ ਸੀ।
ਇਹ ਮੈਨੂੰ
ਇਹ ਤੁਹਾਨੂੰ ਕਿਹਨੇ ਕਹਿਤਾ ਲੈਣ ਨੂੰ?
ਉਹ ਪੁੱਤ ਮੈਂ ਆਪ ਹੀ ਲੈ ਲਿਆ, ਮਹਾ ਮੇਰੇ ਨੂੰਹ ਦਾ ਜੋ ਮਹਾ ਲੈ ਲਾ, ਮੇਰੇ ਤਾਂ ਉਦੋਂ ਵੀ ਜ਼ਿਆਦੇ ਹੋ ਗਈ,
ਇਹਦੀ ਇੱਕ ਵਾਰੀ ਡੇਟ ਚੈੱਕ ਕਰਦੇ ਆ ਜੀ, ਖੜ ਜਾ।
ਜ਼ਿਆਦੇ ਹੋ ਗਈ।
ਇਹਦਾ ਡੇਟ ਡੂਟ ਵੀ ਆਪਣੀ ਹੈ ਜੀ, ਤੁਸੀਂ ਚੈੱਕ ਤਾਂ ਕਰ ਲੈਂਦੇ ਇੱਕ ਵਾਰੀ ਲੈਂਦੇ ਹੋਏ।
ਮੈਂ ਤਾਂ ਜੀ ਪਹਿਲਾਂ ਇਹਨੂੰ ਕਹਿੰਦੀ ਹੁੰਨਾ ਵੀ ਤੁਸੀਂ ਇਹ ਨਾ ਰੱਖਿਆ ਕਰ ਘਰੇ।
ਨਾਲੇ ਮੇਰੀ ਗੱਲ ਸੁਣੋ, ਇੰਨੀਆਂ ਗੋਲੀਆਂ ਕਾਹਦੇ ਵਾਸਤੇ ਰੱਖ ਰੱਖੀਆਂ ਨੇ ਤੁਸੀਂ?
ਇਹ ਤਾਂ ਜੀ ਹਜੇ ਦੋ ਪੱਤੀ ਨੇ, ਉਹ ਇਹ ਤਾਂ ਇਹ ਜਿਹੜੀ ਪਟਾਰੀ ਰੱਖਦੀ ਜੀ ਭਰ ਕੇ, ਕਹਿ ਦੂਗੀ ਘਰੇ ਰੱਖਿਆ ਕਰੂੰਗੀ ਮੈਂ।
ਇਹ ਐਵੇਂ ਆ ਮਾਤਾ ਜੀ, ਮੇਰੀ ਗੱਲ ਸੁਣੋ, ਇਹ ਤਾਂ ਚੱਲ ਕੋਈ ਨਾ ਮੈਂ ਕਰ ਦੂੰਗੀ, ਦਵਾਈ ਲੈ ਆਈ ਤੂੰ ਮੇਰੇ ਕਲੀਨਿਕ 'ਚ ਆ ਜਿਓ।
ਹਾਂਜੀ।
ਤੇ ਕਿਆ ਕਰਦੇ ਨੇ ਮੈਂ ਮਾਤਾ, ਕਿਸੇ ਤੋਂ ਬਿਨ ਪੁੱਛੇ ਤੋਂ ਦਵਾਈ ਨਹੀਂ ਲਿਆ ਕਰਦੇ ਹੈਗੇ। ਅਸੀਂ ਉਹੀ ਤਾਂ ਨਹੀਂ ਬੈਠੇ ਹੈਗੇ ਡਾਕਟਰ, ਜੇ ਅਸੀਂ ਐਂ ਕਰਕੇ ਕਿੱਟਾਂ ਬਣਾ ਬਣਾ ਕੇ ਦੇਣ ਲੱਗੇ ਤਾਂ ਵੜ ਗਏ ਪੂਰੇ, ਫਿਰ ਸਾਡੇ ਕੋਲ ਕੌਣ ਆਊਗਾ ਜੇ ਅਸੀਂ ਐਡੇ ਐਡੇ ਡੱਬੇ ਭਰ ਕੇ ਦੇਣ ਲੱਗੇ ਲੋਕਾਂ ਨੂੰ।
ਉਹ ਤਾਂ ਲਈ ਤਾਂ ਮੈਂ ਡਾਕਟਰ ਤੋਂ ਹੀ ਆ।
ਕਿੱਥੋਂ ਲਈ ਹੈ ਜੀ ਇਹ?
ਕੀ ਪਤਾ ਜੀ, ਹੁਣ ਇਹੀ ਜਾਣਦੀ ਹੈ।
ਇਹ ਤਾਂ ਮੈਂ ਜੀ ਬਾਜ਼ਾਰ ਗਈ ਤੇ ਉੱਥੋਂ ਆਉਂਦਿਆਂ ਦੀ ਉਹ ਚੋਂ ਲਈ ਮੈਡੀਕਲ ਚੋਂ।
ਇਹ ਕਿਹੜਾ ਜੀ ਕੋਈ ਅੱਜ ਕੱਲ੍ਹ ਦੀ ਹੈ, ਤਾਂ ਇਹ ਨਹੀਂ ਪਤਾ ਸਾਲ ਸਾਲ ਦੀ, ਦੋ ਦੋ ਸਾਲ ਦੀਆਂ ਗੋਲੀਆਂ ਰੱਖੀ ਬੈਠੀ ਹੈ।
ਡੇਟ ਟੱਪ ਰਹੀ ਹੈ ਬਾਈ, ਡੇਟ ਟੱਪੀ ਪਈ ਇਹਦੀ ਤਾਂ।
ਫੇਰ ਮਾੜਾ ਮੋਟਾ ਜੀ ਵੱਡੇ ਹਸਪਤਾਲ 'ਚ ਵੀ ਦਿਖਾਉਣਾ ਪਊਗਾ ਟਵਾਣੇ ਟੂਣੇ ਕਿ ਕਿਵੇਂ?
ਬਈ ਦੇਖ, ਮੈਂ ਕੇਰਾਂ ਦਾ ਦੇਖ ਤੁਹਾਨੂੰ ਦਵਾਈ ਦੇ ਦੇਣੀ ਆ, ਥੋੜਾ ਚਿਰ ਖਾ ਕੇ ਦੇਖ ਲੂਗੀ, ਜੇ 15-20 ਮਿੰਟਾਂ ਤੱਕ ਪੈ ਗਿਆ ਫਰਕ ਤਾਂ ਕੋਈ ਚੱਕਰ ਨਹੀਂ, ਫਿਰ ਤਾਂ ਦਬ ਜੂਗੀ।
ਠੀਕ ਹੈ ਜੀ। ਹਾਂ ਹਾਂ, ਠੀਕ ਹੈ ਜੀ।
ਜੇ ਜ਼ਿਆਦੇ ਦਬੀ ਨਾ ਵੀਰੇ, ਫਿਰ ਤੁਹਾਨੂੰ ਲੈ ਕੇ ਜਾਣੀ ਪਊਗੀ, ਫਿਰ ਤਾਂ ਤੁਸੀਂ ਆਪਣੇ ਇੱਧਰ ਜਾਖਲ ਜਾਂ ਫਿਰ ਟੋਹਾਣੇ ਲੈ ਜਿਓ।
ਫਿਰ ਜਾਣੀ ਪਊਗੀ, ਟਵਾਣੇ ਲੈ ਜਾਂਗੇ ਜੀ, ਹੋਰ ਕੀ ਹੈ।
ਉਹ ਤੂੰ ਹੀ ਦੇ ਦੇ ਦਵਾਈ, ਕੋਈ ਨੀ ਮੈਂ ਠੀਕ ਹੋਈ ਕਾਹਨੂੰ ਖਾਂ ਮੈਂ ਤੂੰ ਤੋੜ।
ਐਵੇਂ ਨਾ ਮਤਲਬ ਤੁਹਾਡੇ ਵਾਧਾ ਵਾਲਾ ਵੱਧ ਰਿਹਾ, ਮੈਂ ਹੁਣ ਹੱਥ ਪਾ ਲਾਂ ਜੀ, ਕੋਈ ਹੋਰ ਦਿੱਕਤ ਆ ਜੇ, ਇਹ ਹੈ ਨਾ ਵੀ। ਬਾਕੀ ਐਵੇਂ ਆ ਮਾਤਾ, ਬਿਨ ਸਮਝੇ ਤੋਂ, ਬਿਨ ਪੁੱਛੇ ਤੋਂ, ਡਾਕਟਰ ਦੀ ਸਲਾਹ ਤੋਂ ਬਿਨਾਂ ਦਵਾਈ ਐਵੇਂ ਨਹੀਂ ਲੈਣੀ ਚਾਹੀਦੀ ਹੈਗੀ।
ਦੇਖ ਲੈ ਹੁਣ।
ਨਹੀਂ, ਇੱਕ ਵਾਰ ਤੁਸੀਂ ਮੇਰੀ ਤਾਂ ਕਲੀਨਿਕ ਉਰੇ ਤੇ ਤੂੰ ਹੀ ਆ ਜਾਂਦਾ ਜੱਗੀ ਲੈ ਕੇ।
ਮੈਂ ਤਾਂ ਇੱਥੋਂ ਸੁਣੋ ਜੀ, ਮੈਂ ਇਹਨੂੰ ਕਹੀ ਕਿ ਹੁਣ ਮੈਨੂੰ ਤਾਂ ਪਤਾ ਨਹੀਂ ਸੀ ਨਾ, ਮੈਂ ਤਾਂ ਜਦੋਂ ਇਹਦੇ ਹੋਈ ਹੈ ਖੁਰਕ ਮੈਂ ਉਹਦੀ ਭੱਜ ਲਿਆ। ਇਹ ਤਾਂ ਜੀ ਉਹੀ ਰੱਖਿਆ ਕਰਦੀ ਤਾਂ ਮੈਨੂੰ ਰੋਕ ਲਾਂਦੀ ਤੀ, ਕਹਿੰਦੀ ਤੀ ਤੂੰ ਨਾ ਦਵਾਈ ਲੈਣ ਜਾ, ਕਿਉਂ ਤੂੰ ਪੈਸੇ ਕਰਦਾ ਜਾਂ ਤੂੰ ਹੋਰ ਉਹ ਕਰਦਾ, ਤੂੰ ਕਿਉਂ, ਹਾਂ ਤੂੰ ਕਿਉਂ ਦਵਾਈ ਲੈਣਾ, ਮੈਂ ਘਰੇ ਤੈਨੂੰ ਗੋਲੀਆਂ ਦੇਣ ਨੂੰ ਤਿਆਰ ਹਾਂ।
ਆਹੀ ਤਾਂ
ਇਹ ਤਾਂ ਡਾਕਟਰਾਂ ਨੂੰ ਫੇਲ ਕਰਦੀ ਤੀ ਜੀ, ਆਪਦੇ ਆਪ ਨੂੰ ਪਤਾ ਨਹੀਂ ਕਿੱਡਾ ਕੁ ਡਾਕਟਰ ਸਮਝਦੀ ਸੀ ਆਪਦੇ ਆਪ ਨੂੰ।
ਇਹ ਤਾਂ ਬਹੁਤ ਗਲਤ ਫਹਿਮੀ ਕਰੀ ਐ, ਤਾਂ ਤੁਹਾਡੀ ਚਮੜੀ ਉੱਤਰ ਜੂਗੀ ਜੀ। ਤੁਸੀਂ ਜਾਂ ਨਾ ਖਰਚੋ, ਹਲਕਾ ਹਲਕਾ ਜੀ ਚੁੰਨੀ ਨਾਲ ਉਹ ਕਰ ਲਓ, ਬਾਹਲਾ ਨਾ ਕਰੋ। ਕੋਈ ਨਾ ਮੈਂ ਦਵਾਈ ਦੇ ਦਿੰਦੀ ਆ ਜੱਗੀ ਤੋਂ।
ਨਹੀਂ, ਮੇਰੇ ਤਾਂ ਐ ਹੋ ਰਿਹਾ ਵੀ ਵੀ ਮੈਂ ਪਟ ਲਾਂ।
ਜੇ ਕਿਹਾ ਜੱਗੀ, ਮੈਂ ਤੁਹਾਨੂੰ ਦਵਾਈ ਦੇ ਦੂੰਗੀ, ਜੇ ਉਹਦੇ ਨਾਲ ਠੀਕ ਹੋ ਗਈ ਹੋ ਗਈ ਬਾਈ, ਫਿਰ ਤੁਸੀਂ ਇਹਨੂੰ ਲੈ ਜਿਓ। ਬਾਹਲਾ ਨਾ ਤੁਸੀਂ ਘਰੇ ਰੱਖਿਓ, ਫਿਰ ਐ ਨਹੀਂ ਪਤਾ ਚਮੜੀ ਉੱਤਰ ਜੂਗੀ ਤੁਹਾਡੀ।
ਦੇਖ ਲੈ ਨਤੀਜਾ।
ਇਹ ਗੋਲੀਆਂ ਮੈਨੂੰ ਕਦੇ ਇੰਨਾ ਉਹ ਤਾਂ ਕਰਿਆ ਨਹੀਂ ਹੈਗਾ, ਇਸੇ ਨੂੰ ਕਰਤਾ।
ਮਾਤਾ ਤੁਸੀਂ ਐਂ ਦੱਸੋ, ਬਿਨਾਂ ਤੁਹਾਨੂੰ ਕੀ ਪਤਾ ਲੱਗਦਾ ਵੀ ਇਹ ਕਿਹੜੀ ਗੋਲੀ ਹੈਗੀ?
ਹਾਂ, ਮੈਨੇ
ਨਾ ਤੁਸੀਂ ਲਿਖਾਈ ਹੋਈ ਲਿਆਤੀ, ਇਹਦੇ ਲਿਖਿਆ ਵੀ ਨਹੀਂ ਲਿਆ ਵੀ ਇਹ ਕਾਹਦੀ ਗੋਲੀ ਲੈ ਰੱਖੀ ਤੁਸੀਂ ਨੇ।
ਉਹੀ ਗੱਲ ਹੈ ਜੀ, ਇਹ ਤਾਂ ਕਹਿੰਦੀ ਮੇਥੋਂ ਵੱਡਾ ਕੋਈ ਸਿਆਣਾ ਨਹੀਂ, ਮੇਥੋਂ ਵੱਡਾ ਕੋਈ ਡਾਕਟਰ ਨਹੀਂ।
ਇਹ ਤਾਂ ਬਾਈ ਇਹ ਐਲਰਜੀ ਦੀ ਨਹੀਂ ਹੈਗੀ ਜਿਹੜੀ ਇਹਨੇ ਲੈਤੀ ਹੈ, ਇਹ ਤਾਂ ਜਿਵੇਂ ਆਪਣੇ
ਅਲਰਜੀ ਕੀ, ਇਹ ਤਾਂ ਤੇਜ਼ਾਬ ਦਾ ਕੈਪਸੂਲ ਲੈਤਾ ਜੀ, ਹੁਣ ਇਹਨੂੰ ਐਂ ਲੱਗਿਆ ਵੀ ਪਤਾ ਨਹੀਂ ਇਹ ਸਹੀ ਹੈ।
ਇਹ ਤਾਂ ਕੈਪਸੂਲ ਹੈ ਹੀ ਨਹੀਂ ਮਾਤਾ ਜੀ, ਜਿਹੜਾ ਤੁਸੀਂ ਲੈ ਇਹ ਤਾਂ ਕੈਪਸੂਲ ਹੈ ਹੀ ਨਹੀਂ, ਇਹ ਤਾਂ ਗੋਲੀ ਹੈ।
ਗੋਲੀ ਹੈ ਇਹ।
ਹੋਰ ਤੁਹਾਨੂੰ ਕੈਪਸੂਲ ਤੇ ਗੋਲੀ 'ਚ ਫਰਕ ਨਹੀਂ ਲੱਗਦਾ ਜੀ? ਕੈਪਸੂਲ ਤਾਂ ਕਿੱਡਾ ਹੁੰਦਾ ਹੈ।
ਫੇਰ ਗਲਤ ਫਹਿਮੀ ਹੋ ਗਈ ਮੇਰੇ ਨਾਲ ਤਾਂ।
ਇਹ ਤਾਂ ਜੀ ਇਹਨੂੰ ਨਹੀਂ ਪਤਾ ਲੱਗਦਾ, ਨਾਲੇ ਘਰੇ ਵੀ ਕਿਉਂ ਰੱਖਣਾ ਜੀ ਇਹਨੇ, ਜਦੋਂ ਹੋਵੇ ਉਦੋਂ ਬੰਦਾ ਲੈ ਆਵੇ।
ਤੁਸੀਂ ਐਂ ਕਰੋ ਜੀ, ਜਿਹੜੇ ਤੁਹਾਡੇ ਰੱਖ ਰੱਖੇ ਨਾ ਡੱਬੇ, ਇੱਕ ਵਾਰੀ ਮੈਨੂੰ ਚੈੱਕ ਕਰਾ ਦਿਓ, ਜਿਹੜੀ ਠੀਕ ਲੱਗੀ ਮੈਂ ਤੁਹਾਨੂੰ ਦੱਸ ਦੂੰਗੀ, ਲਿਖ ਕੇ ਪਾ ਦੂੰਗੀ। ਤੇ ਬਾਕੀ ਨਾ ਤੁਸੀਂ ਗੋਲੀ ਲੈ ਆਓ ਮੈਥੋਂ, ਦਵਾਈ ਦੇ ਦੇਣੀ ਆ ਮੈਂ ਤੁਹਾਨੂੰ।
ਠੀਕ ਹੈ ਜੀ।
ਤੇ ਕਿਰਾ ਐਂ ਕਰੋ ਮਾਤਾ, ਉਹ ਚ ਦੁੱਧ ਚ ਨਾ ਥੋੜਾ ਜਿਹਾ ਇਹਨੂੰ ਘਿਓ ਪਾ ਕੇ ਦੇ ਦਿਓ, ਥੋੜਾ ਜਿਹਾ ਸ਼ਾਂਤ ਹੋ ਜਾਊਗੀ।
ਠੀਕ ਹੈ।
ਤੇ ਗਰਮ ਜਿਹਾ ਦੁੱਧ ਲੈ ਲਈ ਮੈਂ ਤਾਂ ਥੋੜਾ ਜਿਹਾ ਅੱਧਾ ਕੁ ਗਲਾਸ ਦੇ ਵਿੱਚ ਇੱਕ ਚਮਚਾ ਹੀ ਪਾਈਓ, ਥੋੜਾ ਬਾਹਲਾ ਨਾ
ਠੀਕ ਹੈ।
ਬਸ ਐ ਬਾਹਲਾ ਨਾ ਖਰਕਾ।
ਪਾਈਓ, ਬਾਹਲਾ ਨਾ ਕਰਾਂ, ਚਮੜੀ ਉਤਰਨ ਵਾਲੀ ਹੋ ਰਹੀ ਹੈ, ਲਾਲ ਹੋ ਗਿਆ ਸਾਰਾ ਕੁਛ।
ਉਹ ਜੀ ਦੇਖੇ ਮੈਂ ਥੱਫਾ ਠਾਏ ਨਾ ਦੇਖ ਲੈ।
ਰੋਈ ਹੋ ਰਿਹਾ ਤਾਂ ਬੁਰਾ ਹਾਲ ਕਰ ਲਿਆ ਜੀ ਹੱਥਾਂ ਦਾ ਵੀ ਇਹਨਾਂ ਨੇ।
ਚਲੋ ਜੀ, ਮੈਨੂੰ ਦਵਾਈ ਦੇ ਦਿਓ ਫਿਰ ਮੈਂ।
ਹਾਂਜੀ, ਫਿਰ ਕੋਈ ਨਾ, ਜ਼ਿਆਦੇ ਹੋ ਰਿਹਾ ਨਾ ਦਿੱਕਤ ਆ ਜਾਊਗੀ, ਮੈਂ ਤੁਹਾਨੂੰ ਦਵਾਈ ਦੇ ਦੇਣੀ ਆ, ਠੀਕ ਹੈ।
ਹਾਂਜੀ ਹਾਂਜੀ।
ਚੱਲ ਪੁੱਤ, ਮੈਂ ਦੁੱਧ ਲੈ ਲੂੰਗੀ ਤੇ ਥੋੜਾ ਘਿਓ ਪਾ ਦੂੰਗੀ।
ਹਾਂ, ਨਾਲੇ ਆ ਚੱਕ ਲਿਓ, ਮੈਂ ਤੁਹਾਡੇ ਉੱਥੇ ਕੱਢ ਦੂੰਗੀ ਜਿਹੜੇ ਖਰਾਬ ਨੇ ਗੋਲੀਆਂ ਤੇ ਬਾਕੀ ਉਹ ਕਰ ਦੂੰਗੀ।
ਹਾਂ, ਚੱਲ ਪੁੱਤ, ਮੰਨ ਕੇ ਚੱਲ ਅਸੀਂ ਹੁਣ ਤਾਂ ਮੈਂ ਹੁਣ ਨੀ ਵਸਾ ਕਰ, ਮੈਂ ਤਾਂ ਨਾ ਹੁਣ ਜੇ ਕੋਈ ਲੋੜ ਪਿਆ ਕਰੂ ਅਸੋ ਉੱਥੋਂ ਲਿਆ ਕਰੂ, ਮੈਂ ਗੋਲੀਆਂ ਲਿਆਉਂਦੀ ਹੈਗੀ।
ਮਾਤਾ ਜੀ, ਮੈਂ ਨਹੀਂ ਕਹਿੰਦੀ ਵੀ ਮੈਡੀਕਲ ਵਾਲੇ ਦਿੰਦੇ ਨੇ, ਮੈਡੀਕਲ ਵਾਲੇ ਨੂੰ ਐ ਤਾਂ ਲਿਖਾ ਕੇ ਲਿਆਉਣਾ ਤੇ ਵੀਰ ਜੀ ਆਹ ਕਿਹੜੀ ਹੈਗੀ, ਆਹ ਕਿਹੜੀ, ਤੁਸੀਂ ਕੁਛ ਵੀ ਨਹੀਂ ਲਿਖਾ ਕੇ ਲਿਆਏ, ਬਿਨਾਂ ਮਤਲਬ ਤੁਸੀਂ ਚੱਕ ਕੇ ਤੁਸੀਂ ਗੋਲੀਆਂ ਲੈ ਲਈਆਂ।
ਮੈਂ ਜਿਵੇਂ ਮੈਨੂੰ ਫੜਾ ਤੇ ਆਉਣੀ ਇੱਕ ਚੱਕ ਲਈ।
ਐ ਤਾਂ ਮਤਲਬ ਸਾਨੂੰ ਕੌਣ ਪੁੱਛੇ ਜੇ ਤੁਹਾਨੂੰ ਐ ਉਹ ਕਰਕੇ ਦੇਖੇ।
ਕਾਹਨੂੰ ਜੀ, ਤੁਸੀਂ ਸਮਝਦੇ ਨਹੀਂ, ਇਹ ਤਾਂ ਆਪਦੇ ਆਪ ਨੂੰ ਇਹ ਸਮਝਦੀ ਸੀ ਵੀ ਮੈਂ ਹੀ ਡਾਕਟਰ ਹਾਂ, ਮੈਨੂੰ ਸਭ ਤੋਂ ਵੱਧ ਲੱਖਣ ਹੈ।
ਐ ਤਾਂ ਜੀ ਕੋਈ ਵੀ ਹੁਣ ਘਰੇ ਭਰ ਕੇ ਪਟਾਰੀਆਂ ਰੱਖ ਲੈ, ਡਾਕਟਰਾਂ ਨੂੰ ਕੌਣ ਪੁੱਛੂਗਾ ਫਿਰ ਜੇ ਚੈੱਕ ਬਿਨਾਂ ਕਰਕੇ ਨਾ ਕੋਈ ਦਵਾਈ ਲੈ ਕੇ ਆਵੇ ਫਿਰ।
ਹੁਣ ਮੈਨੂੰ ਵੀ ਐਂ ਦੀ ਵੀ ਮੈਂ ਡਾਕਟਰਾਂ ਵੀ ਵੱਧ ਹੈ, ਵੀ ਡਾਕਟਰਾਂ ਤੋਂ ਵੀ ਮੈਂ ਉੱਤੋਂ ਦੀ ਸਿਆਣੀ ਆ ਮੈਂ।
ਆਹੀ ਤਾਂ ਗਲਤਫਹਿਮੀ ਨਾਲ ਸਾਰਾ ਮਾਸ ਛਿੱਲਿਆ ਪਿਆ ਜੀ ਤੁਹਾਡਾ ਫਿਰ।
ਦੇਖ ਲੈ, ਇਸੇ ਤੀ ਭਾਰੀ ਪੈ ਗਿਆ।
ਲੈ ਚੱਲ ਚੱਲ ਕੋਈ ਨੀ ਪੁੱਤ, ਹੁਣ ਹੁਣ ਮੈਂ ਨਾ ਹੁਣ ਜਮਾ ਨੀ ਗੋਲੀ ਲੈਂਦੀ ਹੈਗੀ, ਨਾ ਮੈਂ ਘਰੇ ਲਿਆ, ਮੈਂ ਤੁੱਤੇ ਲੈ ਕੇ ਉਹ ਕਰਾਂ।
ਚੱਲ ਜੱਗੀ ਆ ਜਾ, ਮੈਂ ਸੁਣਾ ਉਹ ਦਵਾਈਆਂ ਵੀ ਚੱਕ ਲਿਓ, ਐ ਮੈਂ ਕੱਢ ਦੂੰਗੀ ਇਹਨਾਂ ਨੂੰ, ਐ ਨਹੀਂ ਪਤਾ ਦੁਬਾਰੇ ਫਿਰ ਲੈ ਲੇ। ਹੁਣ ਨਾ ਮਤ ਨਾ ਇਹੋ ਜਿਹਾ ਕੁਛ ਕਰੀ।
ਦੇਖ ਮੇਰਾ ਬੁਰਾ ਹਾਲ ਹੋ ਗਿਆ। ਜੇ ਮੈਂ ਗਲਤੀ ਕਰੀ ਤਾਂ ਮੈਨੂੰ ਗਲਤੀ ਦਾ ਇਨਸਾਨ ਦਿਖਿਆ ਤਾਂ।
ਤੁਸੀਂ ਐਂ ਕਰੋ, ਸਾਡੇ ਆਂਦੇ ਨੂੰ ਕਿਰਾ ਥੋੜਾ ਜਿਹਾ ਦੁੱਧ ਕਰਕੇ ਨਾ ਅੱਧਾ ਕੁ ਗਲਾਸ ਦੇ ਵਿੱਚ ਪਾ ਕੇ ਇੱਕ ਅੱਧਾ ਕੁ ਚਮਚਾ ਪਾ ਕੇ ਘਿਓ ਦਾ, ਤੇ ਉਹ ਪੀ ਲਓ ਤੁਸੀਂ ਕੇਰਾ, ਮੈਂ ਗੋਲੀ ਲਿਆ ਜਾ ਜੱਗੀ।
ਹਾਂ, ਚਲ ਮੈਂ ਆਉਣਾ।
ਚੱਲ ਠੀਕ ਹੈ ਮਾਤਾ ਜੀ।
ਹਾਂ, ਮੈਂ ਘਰ
ਹਾਂ, ਚੰਗਾ ਚੰਗਾ, ਫਿਰ ਮੈਂ ਪੀਣੀ ਦੁੱਧ ਤੱਤਾ ਕਰਕੇ।
ਹਾਂ, ਲੈ ਆਇਆ ਦਵਾਈ ਮੈਂ ਤਾਂ। ਪੈ ਗਈ ਅੰਮੀ?
ਹਾਂ ਲੈ, ਹਾਂ ਲੈ ਤਾਂ।
ਹੁਣ ਲੋਟ ਹੈ? ਹਾਂ ਅੰਮੀ, ਲੈ ਆਇਆ ਦਵਾਈ ਮੈਂ ਤਾਂ। 5 ਮਿੰਟਾਂ ਦੇ ਵਿੱਚ ਵਿੱਚ 500 ਦੀ ਦਵਾਈ ਬਣਾਤੀ। ਤੂੰ ਕਹਿ ਦਿੰਦੀ ਸੀ 50 ਰੁਪਏ ਕਰ ਦੇਗਾ, 60 ਰੁਪਏ ਕਰ ਆਏਗਾ, ਐ ਕਰ ਆਏਗਾ।
ਤੇ ਮੈਂ
ਇਹ ਰੁਪਏ ਬਚਾਉਣ ਦੇ ਚੱਕਰ 'ਚ ਦੇਖ ਲੈ ਤੈਂ ਕਿੰਨਾ ਬੁਰਾ ਹਾਲ ਕਰ ਲਿਆ।
ਹੋਰ ਹੋਰ ਮੈਂ ਤਾਂ ਗਲਤੀ ਹੋ ਗਈ ਪੁੱਤ, ਹੁਣ ਨਹੀਂ ਮੈਂ ਗਲਤੀ ਕਰਦੀ ਹੈਗੀ। ਜੇ ਮੈਂ ਗਲਤੀ ਕਰੀ ਤਾਂ ਮੈਂ ਦੇਖਾ ਮੇਰੇ ਸਾਰਾ ਪਿੰਡ ਉੱਠ ਖੜਾ, ਕਿੰਨੀ ਲੂਣ ਉੱਠ ਖੜੀ, ਕਿੰਨੀ ਮੈਂ ਔਖੀ ਹੋ ਰਹੀ ਹੈਗੀ। ਹੁਣ ਮੈਨੂੰ ਗੋਲੀ ਦੇ ਦੇ, ਮੈਂ ਠੀਕ ਹੋ ਜਾ ਮਾੜੀ ਜੀ।
ਹਾਂ, ਦਵਾਈ ਤਾਂ ਮੈਂ ਦੇ ਦੂੰਗਾ, ਪਰ ਇਹ ਚੀਜ਼ ਦਾ ਸਬਕ ਲੈ ਲੈ ਵੀ ਕਦੇ ਵਾਸਤੇ ਘਰੇ ਦਵਾਈ ਨਾ ਰੱਖੋ। ਜੇ ਰੱਖਦੇ ਆ ਤਾਂ ਕਿਤੇ ਨਾ ਕਿਤੇ ਉਹਦੀ ਡੇਟ ਚੈੱਕ ਕਰਦੇ ਰਹੋ, ਕਰਵਾਉਂਦੇ ਰਹੋ। ਆਪ ਡਾਕਟਰ ਨਾ ਬਣੋ ਵੀ ਆਪ ਡਾਕਟਰਾਂ ਬਸ ਜਿਵੇਂ ਚੱਲਦਾ ਚੱਲਣ ਦੇ।
ਉਹ ਚੱਕੇ ਨਹੀਂ ਕਰਾਈ ਹੈਗੀ, ਮੈਨੂੰ ਤਾਂ ਐ ਸੀ ਵੀ ਇਹਦੀ ਡੇਟ ਪਈ ਹੋਊਗੀ, ਮੈਨੂੰ ਕਿਹੜਾ ਪਤਾ ਵੀ ਇਹਦੀ ਡੇਟ ਪਈ ਹੈ ਹੀ ਨਹੀਂ।
ਹੂੰ।
ਉਹ ਬਸ ਐ ਉਹਦੀ ਗਲਤੀ ਦੇ ਅਹਿਸਾਸ ਨਾਲ ਮੈਂ ਤਾਂ ਉਹ ਗੋਲੀ ਲੈ ਲਈ ਵੀ ਮੈਨੂੰ ਫਾਇਦਾ ਹੋ ਜੂ। ਉਹ ਫਾਇਦਾ ਕੀ, ਉਹ ਜ਼ਿਆਦਾ ਹੀ ਫਾਇਦਾ ਹੀ ਹੋ ਗਿਆ ਜਿਹੜੇ ਫਾਇਦੇ ਹੋਣੇ ਤੇ।
ਹਾਂ, ਦੇਖ ਲੈ, ਹੁਣ ਚੰਗਾ ਰੈਸਟ ਕਰ ਲੈ ਆਪਦੇ ਆਪ ਨੂੰ। ਤੂੰ ਵੀ ਗੁਪਤਾ ਡਾਕਟਰ ਸਮਝਦੀ ਸੀ ਵੀ ਪਤਾ ਨਹੀਂ ਕਿੱਡਾ ਕੁ ਵੱਡੀ ਡਾਕਟਰ ਨਹੀਂ ਆ ਮੈਂ। ਪੈ ਜਾ ਹੁਣ, ਆਰਾਮ ਕਰ ਲੈ, ਮੈਂ ਲਿਆਨਾ।
ਬਸ।
ਦੁੱਧ ਪੀ ਲਿਆ ਤੀ?
ਹਾਂ, ਪੀ ਲੈ ਪੋਰਕ ਕਿਉਂ ਪਾ ਜਾ ਜਾ ਕੇ ਉਹ ਸੱਟ ਹੋ ਜਾ ਮਰ ਜੀ ਮੈਂ।
ਹਾਂ, ਮੈਂ ਲਿਆਨਾ ਦਵਾਈ। ਹਾਂ।